ਮੈਂ ਇਹਨੂੰ ਚਿੱਟੇ ਦਿਨ ਦੀ ਲੁੱਟ ਕਹੂੰਗਾ, ਮੈਂ ਇਹਨੂੰ ਸ਼ਰੇਆਮ ਧੋਖਾ ਕਹੂੰਗਾ। ਧੋਖਾ ਹੀ ਹੈ ਨਾ। ਜਿਵੇਂ ਤੁਸੀਂ ਦੇਖਦੇ ਹੋ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੁਝ ਸੁਸਾਇਟੀਆਂ ਤੇ ਕੁਝ ਦੋ ਸਟੋਰ ਦੇ ਉੱਪਰ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ dap ਖਾਦ ਦੇ ਸੈਂਪਲ ਲਏ ਗਏ ਤੇ ਸੈਂਪਲ ਉਹ ਅੱਗੇ ਟੈਸਟ ਕਰਨ ਵਾਸਤੇ ਭੇਜੇ ਤੇ ਉਹ ਸੈਂਪਲ ਫੇਲ ਹੋ ਗਏ। ਮੇਰੀ ਖਬਰ ਦਾ ਆਧਾਰ ਹੈਗਾ ਡੇਲੀ ਪੋਸਟ ਪੰਜਾਬੀ ਦੀ ਆ ਖਬਰ, ਇਹਦੇ ਨਾਲ ਨਾਲ ਔਨ ਏਅਰ ਦੀ ਖਬਰ ਤੇ ਨਾਲ ਹੀ ਜਿਹੜਾ ਹੈਗਾ ਦੈਨਿਕ ਭਾਸਕਰ ਦੀ ਖਬਰ। ਇਹਨਾਂ ਨੂੰ ਆਧਾਰ ਮੰਨ ਕੇ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰ ਰਿਹਾ। ਇੱਥੇ ਇਹ ਪਤਾ ਲੱਗਿਆ ਹੈ ਕਿ ਜਿਹੜੀ dap ਸਪਲਾਈ ਕੀਤੀ ਸੀਗੀ, ਇਹਨਾਂ ਦੀ dap ਦੇ ਵਿੱਚ ਛਿਆਲੀ ਪ੍ਰਤੀਸ਼ਤ ਦੀ ਜਗ੍ਹਾ ਤੇ ਕੇਵਲ ਵੀਹ ਪ੍ਰਤੀਸ਼ਤ ਫਾਸਫੋਰਸ ਪਾਈ ਗਈ। ਲੁਧਿਆਣੇ ਤੇ ਫਰੀਦਕੋਟ ਦੀ ਲੈਬ ਦੇ ਵਿੱਚ ਇਹ ਟੈਸਟ ਹੋਇਆ ਹੈ। ਸਰਕਾਰੀ ਅਰਧ ਸਰਕਾਰੀ ਸੰਸਥਾ ਦੁਆਰਾ ਜਿਹੜਾ ਹੈਗਾ ਇਹ dap ਕਿਸੇ ਕੰਪਨੀ ਤੋਂ ਲੈ ਕੇ ਅੱਗੇ ਸਪਲਾਈ ਕੀਤੀ ਗਈ ਸੀ ਤੇ ਉਹਦੇ ਸੈਂਪਲ ਜਿਹੜੇ ਕਿ ਫੇਲ ਪਾਏ ਗਏ। ਮੈਂ ਐਂ ਕਹਿ ਲਵਾਂ ਕਿ ਜਿੱਥੇ ਇੱਕ ਗੱਟੇ ਵਿੱਚੋਂ ਤੁਹਾਨੂੰ ਤੇਈ ਕਿਲੋ dap ਮਿਲਦੀ ਹੈ, ਉੱਥੇ ਇੱਕ ਗੱਟੇ 'ਚੋਂ ਦਸ ਕਿਲੋ ਹੀ ਮਿਲਣੀ ਹੈ, ਬਾਕੀ ਫਿਲਰ ਹੀ ਹੈ। ਤਾਂ ਇਹ ਮੰਦਭਾਗੀ ਖਬਰ ਹੈ। ਡੇਲੀ ਪੋਸਟ ਪੰਜਾਬੀ ਨੇ ਲਿਖਿਆ ਹੈ ਕਿ ਜੇ ਖੇਤੀਬਾੜੀ ਵਿਭਾਗ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਸ਼ੱਕ ਹੋਇਆ ਤੇ ਸੱਤ ਸੈਂਪਲ ਭਰੇ ਗਏ ਤੇ ਸੱਤ ਦੇ ਸੱਤ ਫੇਲ ਪਾਏ ਗਏ। ਤਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਤਾਂ ਇਸ dap ਦੇ ਉੱਤੇ ਰੋਕ ਲਾ ਦਿੱਤੀ ਗਈ ਹੈ। ਹੁਣ ਬਾਹਰਲੇ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸੈਂਪਲ ਜਿਹੜੇ ਹੈਗੇ ਆ ਚੈੱਕ ਕੀਤੇ ਜਾ ਰਹੇ ਆ ਤੇ ਜੇਕਰ ਉੱਥੇ ਵੀ ਇਸ ਤਰ੍ਹਾਂ ਗੜਬੜ ਪਾਈ ਗਈ ਤਾਂ ਉਹ ਰੋਕ ਲੱਗ ਜਾਏਗੀ। ਗੱਲ ਇੰਨੀ ਨਹੀਂ ਹੈਗੀ, ਗੱਲ ਇਸ ਤੋਂ ਵੀ ਬਹੁਤ ਵੱਡੀ ਹੈ। ਗੱਲ ਨੂੰ ਤੁਸੀਂ ਸਮਝਣ ਦਾ ਯਤਨ ਕਰੋ ਕਿ ਇੱਕ dap samplefail ਹੋ ਗਿਆ, ਕੋਈ ਗੱਲ ਨਹੀਂ, ਫੇਲ ਹੋ ਗਿਆ ਫਿਰ ਕਿੱਡੀ ਗੱਲ ਹੈ। ਵੱਡੀ ਗੱਲ ਤਾਂ ਇਹ ਹੈ ਕਿ ਮੈਂ ਹਮੇਸ਼ਾ ਤੁਹਾਡੇ ਕੋਲੇ ਇੱਕ ਆਵਾਜ਼ ਚੱਕਦਾ ਹੁੰਦਾ ਕਿ sehkarisabha, ਕਿਉਂਕਿ sehkarisabha ਦੇ ਵਿੱਚ ਸਪਲਾਈ ਹੁੰਦੀ dap ਦੇ ਸੈਂਪਲ ਫੇਲ ਹੋਏ ਹੈ। sehkarisabha ਕਿਸਾਨ ਦੀ ਧਿਰ ਹੁੰਦੀਆਂ। ਕਿਸਾਨ ਜਿਹੜਾ ਹੈਗਾ ਉੱਥੋਂ ਜਾ ਕੇ ਰਾਤ ਨੂੰ ਜਿਹੜਾ ਹੈਗਾ ਬਿਨਾਂ ਪੈਸਿਆਂ ਤੋਂ ਖਾਦ ਚੱਕ ਕੇ ਲਿਆਉਂਦਾ, ਆਪਦੀ ਫਸਲ ਦੇ ਵਿੱਚ ਪਾਉਂਦਾ ਤੇ ਮੈਕਸੀਮਮ ਕਿਸਾਨ ਉੱਥੋਂ ਲੈ ਕੇ ਆਉਂਦੇ ਹੈ। ਤੇ ਜਦੋਂ ਵੀ ਇੱਥੇ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਸੈਂਪਲ ਭਰਨ ਜਾਂਦਾ ਹੈ ਤਾਂ ਜ਼ਿਆਦਾਤਰ ਵਾਰੀ ਇਹ ਗੱਲ ਆਉਂਦੀ ਹੈ ਕਿ ਇਹਨਾਂ ਦੇ ਕੋਲੇ ਇੱਕ ਲੈਟਰ ਹੈ, ਇੱਕ ਫੈਸਲਾ ਹੈ ਜਾਂ ਇੱਕ ਕੋਈ ਪੱਤਰ ਹੈ ਮਾਨਯੋਗ ਸੁਪਰੀਮ ਕੋਰਟ ਦਾ, ਜਿਹਨੂੰ ਦਿਖਾ ਕੇ ਕਈ ਵਾਰੀ ਜਿਹੜਾ ਹੈਗਾ ਸੈਂਪਲ ਭਰਨ ਤੋਂ ਰੋਕਿਆ ਜਾਂਦਾ ਹੈ। ਇੱਥੋਂ ਤੱਕ ਕਿ ਸਾਡੇ ਕਿਸਾਨ ਅੱਗੇ ਇਕੱਠੇ ਹੋ ਹੋ ਕੇ ਕਹਿੰਦੇ ਸੈਂਪਲ ਨਹੀਂ ਭਰਨ ਦੇਣਾ। ਅਸੀਂ ਕਿਸ ਦਿਨ ਜਿਹੜਾ ਹੈਗਾ ਸਹੀ ਪਾਸੇ ਜਾਵਾਂਗੇ? ਮੈਂ ਦੇਖੋ ਸੁਸਾਇਟੀਆਂ ਨਾਲ ਕੰਮ ਕਰ ਰਿਹਾ, ਬੜੇ ਚੰਗੇ ਚੰਗੇ ਮੁੰਡੇ ਆ, ਬੜਾ ਸੋਹਣਾ ਕੰਮ ਕਰੇ, ਕੋਈ ਮਤਲਬ ਕਿ ਦੇਣ ਹੀ ਨਹੀਂ ਆਪਾਂ ਦੇ ਸਕਦੇ ਕਿੱਡਾ ਵਧੀਆ ਵਧੀਆ ਕੰਮ ਸੁਸਾਇਟੀਆਂ ਕਰ ਰਹੀਆਂ। ਕੁਛ ਬੰਦੇ ਮਾੜੇ ਵੀ ਹੋਣਗੇ, ਪਰੰਤੂ ਜਿਹੜੇ ਸਾਡੇ ਪ੍ਰਧਾਨ ਹੈ, ਜਿਹੜੀ ਸਾਡੀ ਕਮੇਟੀ ਹੈ, ਉਹ ਕਾਹਦੇ ਵਾਸਤੇ ਅਸੀਂ ਬਣਾਈ ਹੈ? ਇਹ ਕਮੇਟੀਆਂ ਨੂੰ, ਪ੍ਰਧਾਨਾਂ ਨੂੰ ਆਪਾਂ ਕਾਹਦੇ ਵਾਸਤੇ ਚੁਣਿਆ?
ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਜਦੋਂ ਆਪਾਂ ਕੋਈ ਖਾਦ ਲਿਆਂਦੀ ਹੈ, ਕੋਈ ਮਿਕਸਚਰ ਲਿਆਂਦਾ, ਕੋਈ ਆਪਾਂ ਦਵਾਈ ਲਿਆਂਦੀ ਕੀਟਨਾਸ਼ਕ, ਅਤੇ ਆਪਾਂ ਉਹ ਖੇਤੀਬਾੜੀ ਵਿਭਾਗ ਨੂੰ ਇੱਕ ਚਿੱਠੀ ਲਿਖੀਏ ਕਿ ਭਾਈ ਅਸੀਂ ਆਹ ਦਵਾਈ ਲੈ ਆਂਦੀ ਹੈ ਅਤੇ ਇਹਦਾ ਸੈਂਪਲ ਚੈੱਕ ਕਰ ਲਓ, ਕਿਤੇ ਸਾਨੂੰ ਮਾੜੀ ਨਾ ਮਿਲ ਗਈ ਹੋਵੇ। ਕਿਉਂ ਅਸੀਂ ਚਿੱਠੀ ਕਿਉਂ ਨਹੀਂ ਲਿਖ ਸਕਦੇ ਖੇਤੀਬਾੜੀ ਵਿਭਾਗ ਨੂੰ? ਅਸੀਂ ਤਾਂ ਉਲਟਾ ਕਰਦੇ ਹਾਂ ਕਿ ਜਦੋਂ ਸੈਂਪਲ ਭਰਨ ਆਉਂਦੇ ਅਸੀਂ ਉਦੋਂ ਹਾਏ ਤੋਬਾ ਕਰਦੇ ਹਾਂ, ਕਾਹ ਤੋਂ ਆ ਗਏ ਸਾਡੀ society, ਕਿਵੇਂ ਸੈਂਪਲ ਭਰ ਲਓਗੇ, ਸਾਡੇ ਕੋਲ ਤਾਂ ਕਾਨੂੰਨਨ ਅਧਿਕਾਰ ਹੈਗਾ, ਅਸੀਂ ਸੈਂਪਲ ਭਰ ਨਹੀਂ ਸਕਦੇ। ਤਾਂ ਪਤਾ ਹੀ ਨਹੀਂ ਆਪ ਦੀ ਲੁੱਟ ਆਪ ਕਰਵਾਈ ਜਾਂਦੇ ਯਾਰ। ਤਾਂ ਕਿਸਾਨ ਵੀਰੋ, ਮੈਂ ਇਹੀ ਕਹਿਣਾ ਹੁੰਦਾ ਕਿ ਗੱਲਾਂ ਸਾਡੇ ਵੀਰ ਸੋਸ਼ਲ ਮੀਡੀਆ 'ਤੇ ਬਹੁਤ ਵੱਡੀਆਂ ਵੱਡੀਆਂ ਕਰਦੇ ਹੁੰਦੇ ਆ, ਪਰੰਤੂ ਸੰਭਾਲੀ ਇੱਕ society ਨਹੀਂ ਜਾਂਦੀ। ਉਹ society ਜਿਹਦਾ ਅਸੀਂ ਮੈਂਬਰ ਹਾਂ, ਅਸੀਂ ਜਿਹੜੇ ਪ੍ਰਧਾਨ ਬਣਦੇ ਹਾਂ, ਅਸੀਂ ਉਹਦੀ ਵਰਕਿੰਗ ਚਲਾਉਣੀ ਹੈਗੀ ਆ, ਸਾਨੂੰ ਨਹੀਂ ਪਤਾ ਹੈਗਾ ਕਿ ਸਾਡੇ ਉੱਥੇ ਏਡੇ ਏਡੇ ਮਾੜੀਆਂ ਚੀਜ਼ਾਂ ਹੋਈ ਜਾਂਦੀਆਂ। ਜੇ ਤੁਸੀਂ ਪ੍ਰੋਪਰ ਸੈਂਪਲਿੰਗ ਕਰਾ ਦਿਓਗੇ ਤਾਂ ਬਹੁਤ ਕੁਛ ਨਿਕਲ ਸਕਦਾ ਹੈ। ਇਸ ਕਰਕੇ ਦੋਸਤੋ, ਇਹ ਜਿਹੜੀ ਘਟਨਾ ਹੈਗੀ ਹੈ, ਇਹ ਕੋਈ ਗੱਲ ਨਹੀਂ, ਘਟਨਾ ਹੋ ਗਈ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਕਾਬਲੇ ਤਾਰੀਫ ਹੈ ਕਿ ਜਿਨ੍ਹਾਂ ਨੇ ਇਹ ਸੱਚ ਸਾਹਮਣੇ ਲਿਆਂਦਾ ਕਿ ਉੱਥੇ ਪਈ dap ਜਿਹੜੀ ਹੈਗੀ ਹੈ ਉਹਦੇ ਵਿੱਚ ਜਿਹੜਾ ਹੈਗਾ ਫਾਸਫੋਰਸ ਦੀ ਮਾਤਰਾ ਘੱਟ ਹੈ ਅਤੇ ਗੈਰ ਮਿਆਰੀ dap ਹੈ ਅਤੇ ਉਹਦੀ ਰੋਕ ਵੀ ਉਹਨਾਂ ਲਾਤੀ ਹੈ। ਪਰੰਤੂ ਤੁਸੀਂ ਕਿੱਦੇ ਜਾਗੋਗੇ ਕਿ ਪ੍ਰਧਾਨਾਂ ਦੀਆਂ ਕੁਰਸੀਆਂ ਲੈ ਕੇ ਖੁਸ਼ ਹੋ? ਜਿਹੜੇ ਸਾਡੇ ਨਵੇਂ ਨੌਜਵਾਨ ਮੁੰਡੇ ਸੈਕਟਰੀ ਹੈ, ਮੈਂ ਦੇਖਿਆ ਬਹੁਤ ਸੋਹਣਾ ਕੰਮ ਕਰਦੇ ਸੈਕਟਰੀ ਸਾਡੇ, ਤਾਂ ਕੁਛ ਬੰਦੇ ਮਾੜੇ ਹੋਣਗੇ, ਉਹਨਾਂ ਨੂੰ ਛੱਡ ਦਿਓ ਪਾਸੇ। ਤਾਂ ਤੁਸੀਂ ਵੀ ਆਪਣੇ ਪ੍ਰਧਾਨਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਜਿਵੇਂ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈ, ਇਹਨਾਂ ਨੇ ਇਹ ਜਿਪਸਮ ਵੰਡਦੇ ਆ, ਜਿਪਸਮ ਇਹਨਾਂ ਕੋਲੇ ਆਉਂਦੀ ਹੈ, ਪਹਿਲਾਂ ਇਹ ਉਹਦਾ ਸੈਂਪਲ ਭਰ ਕੇ ਚੈੱਕ ਕਰਵਾਉਂਦੇ ਆ, ਜੇ ਸੈਂਪਲ ਪਾਸ ਹੁੰਦਾ ਤਾਂ ਫੇਰ ਜਿਹੜਾ ਹੈਗਾ ਇਹ ਉਸ ਨੂੰ ਅੱਗੇ ਵੇਚਦੇ ਆ। ਤਾਂ ਤੁਸੀਂ ਵੀ ਕਹੋ ਮਹਿਕਮੇ ਨੂੰ ਕਿ ਸਾਡਾ ਸੈਂਪਲਿੰਗ ਕਰੋ। ਮਹਿਕਮਾ ਰੂਟੀਨ ਦੇ ਵਿੱਚ ਸੈਂਪਲਿੰਗ ਕਰਦਾ, ਤੁਹਾਡੀ ਸੈਂਪਲਿੰਗ ਕਰਕੇ ਲੈ ਕੇ ਜਾਊਗਾ, ਤੁਹਾਡੇ ਸੈਂਪਲ ਪਾਸ ਹੁੰਦੇ ਵੇਚੋ, ਨਹੀਂ ਤਾਂ ਜਿਹੜਾ ਹੈਗਾ ਹੈ ਠੀਕ ਹੈ, ਜੋ ਦਿੱਕਤ ਹੈ ਉਹਨੂੰ ਸਾਹਮਣਾ ਕਰੋ। ਇਸ ਕਰਕੇ ਟਾਈਮ ਹੈ ਸੁਧਰਨ ਦਾ, ਆਪਾਂ ਸੁਧਰ ਜਾਈਏ। ਤਾਂ ਇਹ ਇੱਕ ਬਹੁਤ ਵੱਡੀ ਖਬਰ ਹੈ ਕਿ ਕਿਸਾਨਾਂ ਨੇ, ਤੁਸੀਂ ਕੀ ਕਵਾਂਗੇ ਹੁਣ ਮੈਂ ਇਹਨੂੰ, ਕਿ ਜਿੱਥੇ ਜਿਹੜਾ ਹੈਗਾ ਤੇਈ ਕਿੱਲੋ ਇੱਕ ਬੋਰੀ ਦੇ ਵਿੱਚ ਫਾਸਫੋਰਸ ਮਿਲਣੀ ਚਾਹੀਦੀ ਸੀ, ਉੱਥੇ ਦਸ ਕਿੱਲੋ ਹੀ ਮਿਲੀ, ਤਾਂ ਤੇਰਾਂ ਕਿੱਲੋ ਕੀ ਸੀਗਾ? ਮੈਂ ਕੀ ਕਵਾਂ ਉਹਨੂੰ? ਤੁਸੀਂ ਆਪ ਹੀ ਬੈਟਰ ਸ਼ਬਦ ਦਾ ਨਾਮ ਲੈ ਸਕਦੇ ਹੋ, ਤੁਸੀਂ ਕਮੈਂਟ ਕਰਕੇ ਦੱਸ ਦੇਣਾ ਕਿ ਬਾਕੀ ਕੀ ਹੋਊਗਾ। ਤਾਂ ਇਸ ਕਰਕੇ ਦੋਸਤੋ, ਥੋੜ੍ਹੀ ਜਿਹੀ ਆਪਾਂ ਵਰਕਿੰਗ ਸੁਧਾਰ ਲਈਏ। ਅਤੇ ਇਹ ਇੱਕ ਮੰਦਭਾਗੀ ਖਬਰ ਹੈ, ਚਿੱਟੇ ਦਿਨ ਕਿਸਾਨ ਦੀ ਲੁੱਟ ਹੈ, ਜਿਹਦੀ ਜਿੰਨੀ ਨਿੰਦਿਆ ਕੀਤੀ ਜਾ ਸਕੇ ਓਨੀ ਹੀ ਚੰਗੀ ਹੈ।